ਭਲਵਾਨ ਕਦੇ ਸਾਬਕਾ ਨਹੀਂ ਹੁੰਦੇ। ਤੁਸੀਂ ਇਹ ਗੱਲ ਪਹਿਲੀ ਵਾਰ ਸੁਣ ਰਹੇ ਹੋਵੋਗੇ, ਪਰ ਇਹ ਭਲਵਾਨਾਂ ਬਾਰੇ ਬਹੁਤ ਕਮਾਲ ਦੀ ਜਾਣਕਾਰੀ ਵਾਲੀ ਗੱਲ ਦੱਸਦਾ ਮੈਂ ਤੁਹਾਨੂੰ। ਮੇਰੇ ਦਿਮਾਗ 'ਚ ਗੱਲ ਕਿਵੇਂ ਆਈ, ਸਾਡੇ ਨਾ ਜੱਸੇ ਪੱਟੀ ਨੇ ਰਿਟਾਇਰਮੈਂਟ ਲਈ ਆ ਤੇ ਉਸ ਤੋਂ ਬਾਅਦ ਮੇਰੇ ਮਨ 'ਚ ਆਈ ਗੱਲ ਕਿ ਭਲਵਾਨਾਂ ਬਾਰੇ ਇਹ ਗੱਲ ਮੈਂ ਸਾਰੀ ਦੁਨੀਆ ਨੂੰ ਦੱਸਾਂ ਕਿ ਜਦੋਂ ਵੀ ਨਾ ਤੁਸੀਂ ਕਦੇ ਵੀ ਕਿਸੇ ਬੰਦੇ ਨੂੰ ਇਹ ਆਖਦੇ ਸੁਣਿਆ ਹੋਊ, ਸਾਬਕਾ ਸਰਪੰਚ, ਸਾਬਕਾ ਕਬੱਡੀ ਖਿਡਾਰੀ, ਸਾਬਕਾ ਕ੍ਰਿਕਟ ਖਿਡਾਰੀ, ਸਾਬਕਾ MLA, ਹਰ ਫੀਲਡ ਦੇ ਲੋਕਾਂ ਨੂੰ ਸਾਬਕਾ ਥਾਣੇਦਾਰ, ਹਨਾ, ਸਾਰਿਆਂ ਨੂੰ ਸਾਬਕਾ ਲਿਖਿਆ ਜਾਂਦਾ। ਪਰ ਕਦੇ ਵੀ ਤੁਸੀਂ ਕੋਈ ਭਲਵਾਨ ਐਕਸਪਾਇਰ ਵੀ ਹੋ ਜੇ ਤਾਂ ਉਹਦੇ ਵੀ ਲਿਖਿਆ ਜਾਂਦਾ ਸਵਰਗਿਆ ਭਲਵਾਨ ਫਲਾਨਾ ਸਿੰਘ, ਸਵਰਗਿਆ ਭਲਵਾਨ ਫਲਾਨਾ। ਮਤਲਬ ਭਲਵਾਨ ਸਾਬਕਾ ਨਹੀਂ ਹੁੰਦਾ। ਇਹ ਗੱਲ ਬਹੁਤ ਕਮਾਲ ਦੀ ਆ, ਐਵੇਂ ਨਹੀਂ ਕਿ ਇਹ ਪ੍ਰਚਲਿਤ ਗੱਲ ਆ। ਅਸਲ ਦੇ ਵਿੱਚ ਇਹਦੇ ਪਿੱਛੇ ਇੱਕ ਬਹੁਤ ਡੂੰਘੀ ਕਹਾਣੀ ਆ ਕਿ ਜਿਹੜਾ ਭਲਵਾਨ ਹੁੰਦਾ ਨਾ, ਮੱਲ ਹੁੰਦਾ, ਇਹ ਆਮ ਗੇਮ ਨਾਲੋਂ ਭਲਵਾਨਾਂ ਦਾ ਮੱਲਾਂ ਦਾ ਫਰਕ ਕੀ ਹੁੰਦਾ। ਜਿਹੜਾ ਮੱਲ ਹੁੰਦਾ ਨਾ, ਇਹਨਾਂ ਦਾ ਖੂਨ ਆ ਜਿਹੜਾ ਉਹ ਕਈ ਪੀੜ੍ਹੀਆਂ ਤੋਂ ਘੁਲਦਾ ਆਉਂਦਾ ਹੁੰਦਾ। ਕੋਈ ਵੀ ਰੁਸਤਮ ਬੰਦਾ ਕਿਸੇ ਇੱਕ ਪੀੜ੍ਹੀ ਦੇ ਵਿੱਚ ਪੈਦਾ ਨਹੀਂ ਹੁੰਦਾ। ਉਹਦਾ ਪੁੱਛੋਗੇ, ਉਹਦਾ ਦਾਦਾ ਘੁਲਦਾ ਸੀ, ਪੜਦਾਦਾ ਘੁਲਦਾ ਸੀ, ਨਕੜ ਦਾਦਾ ਘੁਲਦਾ ਸੀ, ਉਹ 5-6 ਪੀੜ੍ਹੀਆਂ ਤੋਂ ਘੁਲਦੇ ਆਉਂਦੇ ਹੁੰਦੇ ਆ। 5-6 ਪੀੜ੍ਹੀਆਂ ਤੋਂ ਇਹਦਾ ਮਤਲਬ ਉਹਦਾ ਬਲੱਡ ਆ ਜਿਹੜਾ ਉਹ ਰਿਟਾਇਰ ਨਹੀਂ ਹੋਇਆ। ਤਾਂ ਜਦੋਂ ਉਹਦਾ ਬਲੱਡ ਹੀ ਨਹੀਂ ਰਿਟਾਇਰ ਹੋਇਆ, ਉਹ ਤਾਂ ਅੱਗੇ ਚਲਿਆ ਗਿਆ, ਤਾਂ ਫਿਰ ਉਹ ਸਾਬਕਾ ਕਿਵੇਂ ਹੋ ਗਿਆ? ਤਾਂ ਕਰਕੇ ਭਲਵਾਨ ਬੁੱਢਾ ਵੀ ਹੋ ਜੇ, ਜਦੋਂ ਅਖਾੜੇ ਦੇ ਵਿੱਚ ਜਾਊਗਾ ਤਾਂ ਉਹਨੂੰ ਭਲਵਾਨ ਜੀ ਹੀ ਕਹਿ ਕੇ ਲੋਕ ਸੰਬੋਧਨ ਕਰਦੇ ਆ ਕਿ ਫਲਾਨਾ ਭਲਵਾਨ ਜੀ ਆਏ ਆ, ਉਹਦੇ ਪੈਰੀਂ ਹੱਥ ਲਾਉਂਦੇ ਆ। ਤਾਂ ਅਸਲ ਦੇ ਵਿੱਚ ਜਿਹੜਾ ਭਲਵਾਨੀ ਦੇ ਵਿੱਚ ਕਨਸੈਪਟ ਆ ਨਾ, ਇਹ ਆਮ ਗੇਮਾਂ ਨਾਲੋਂ, ਆਮ ਕਲਾਕਾਰੀ ਨਾਲੋਂ, ਆਮ ਕਿਸੇ ਵੀ ਪੇਸ਼ੇ ਨਾਲੋਂ ਇਹ ਗੱਲ ਵੱਖਰੀ ਆ, ਕਿਉਂਕਿ ਇਹ ਕਿਸੇ ਕਈ ਪੀੜ੍ਹੀਆਂ ਤੋਂ ਰਿਫਾਈਨ ਹੋ ਕੇ, ਕਈ ਪੀੜ੍ਹੀਆਂ ਤੋਂ ਚੱਲ ਕੇ ਆ ਕੇ ਭਲਵਾਨ ਬਣਦਾ। ਜਿਵੇਂ ਆਪਾਂ ਜੱਸੇ ਪੱਟੀ ਦੀ ਗੱਲ ਕਰਦੇ ਹਾਂ, ਸਾਡਾ ਬਹੁਤ ਪਿਆਰਾ, ਜਿਹਨੂੰ ਜਿਹੜਾ ਜੇ ਸਾਨੂੰ ਪੁੱਛੋ, ਮਾਝੇ ਵਾਲੇ ਕਹਿੰਦੇ ਸਾਡਾ, ਅਸੀਂ ਮਾਲਵੇ ਵਾਲੇ ਕਹਿੰਦੇ ਸਾਡਾ ਪੰਜਾਬੀ ਭਾਈ ਆ, ਸਾਰੇ ਸਿੱਖ ਜਗਤ ਦੇ ਲੋਕ ਕਹਿੰਦੇ ਹੋਣਗੇ ਕਿ ਸਾਡਾ ਸਿੱਖ ਭਾਈ ਆ, ਸਾਰੇ ਦੇਸ਼ ਦੇ ਕਹਿੰਦੇ ਹੋਣਗੇ ਸਾਡੇ ਦੇਸ਼ ਦਾ ਮੁੰਡਾ, ਤੇ ਜਿਹੜੇ ਸਾਰੀ ਦੁਨੀਆ ਦੇ ਭਲਵਾਨੀ ਵਾਲੇ ਕਹਿੰਦੇ ਹੋਣਗੇ ਸਾਡਾ ਭਲਵਾਨ ਆ। ਤਾਂ ਉਹ ਸਾਰਿਆਂ ਲਈ ਸਾਡਾ ਹੀ ਸੀ। ਅੱਜ ਜਦੋਂ ਇੱਕ ਭਲਵਾਨ ਰਿਟਾਇਰ ਹੋਇਆ, ਜਿਹਨੂੰ ਆਪਾਂ ਵੇਖਿਆ ਹੋਵੇ, ਜਿਹਨੂੰ ਲੱਗਦਾ ਹੋਵੇ ਚੜ੍ਹਦੀ ਉਮਰ ਦਾ ਮੁੰਡਾ ਯਾਰ ਤੁਹਾਡੇ ਸਾਹਮਣੇ ਦਿਨਾਂ ਦੇ ਵਿੱਚ ਤੁਹਾਡੇ ਸਾਹਮਣੇ ਉੱਠਿਆ ਹੋਵੇ, ਤੁਹਾਡੇ ਸਾਹਮਣੇ ਉਹਨੇ ਦੁਨੀਆ ਮਨਾਈ ਹੋਵੇ, ਤੇ ਤੁਹਾਡੇ ਸਾਹਮਣੇ ਇੱਕ ਵਾਰ ਉਹ ਆਪਣੀ ਮੂੰਹ ਦੇ ਵਿੱਚੋਂ ਇਹ ਗੱਲ ਕਹਿੰਦਾ ਕਿ ਯਾਰ ਮੈਂ ਭਰਿਆ ਮੇਲਾ ਛੱਡ ਕੇ ਜਾ ਰਿਹਾ, ਤਕਲੀਫ ਹੋਈ, ਸਾਰਿਆਂ ਨੂੰ ਹੋਈ, ਤੁਹਾਨੂੰ ਵੀ ਹੋਈ ਹੋਊ, ਮੈਨੂੰ ਵੀ ਹੋਈ ਹੋਈ। ਪਰ ਮੈਨੂੰ ਇੱਕ ਗੱਲ, ਇਹ ਗੱਲ ਕਹਿਣੀ ਮਤਲਬ ਕਿ ਬਹੁਤ ਵਾਰੀ ਸੱਜਣਾਂ ਨੂੰ ਐਂ ਲੱਗੂ ਕਿ ਹੁਣ ਜੱਸਾ ਪੱਟੀ ਸਾਬਕਾ ਭਲਵਾਨ ਹੋ ਗਿਆ ਹੋਊ। ਨਹੀਂ, ਜੱਸਾ ਪੱਟੀ ਕਦੇ ਵੀ ਸਾਬਕਾ ਭਲਵਾਨ ਨਹੀਂ ਹੋਊਗਾ। ਦੇਖੋ ਤੁਸੀਂ, ਉਹ ਹਮੇਸ਼ਾ ਭਲਵਾਨ ਜੱਸਾ ਪੱਟੀ ਵੀ ਵੱਜਦਾ ਰਹਿਣਾ, ਕਿਉਂਕਿ ਉਹਨੇ ਉਸ ਪੀੜ੍ਹੀ ਨੇ ਅਗਲੀ ਪੀੜ੍ਹੀ ਨੂੰ ਬਲੱਡ ਫੇਰ ਦੇ ਦੇਣਾ, ਉਹਦੀ ਅਗਲੀ ਪੀੜ੍ਹੀ ਨੇ ਫਿਰ ਘੁਲਣਾ ਹੀ ਆ, ਉਦੋਂ ਅਗਲੀ ਪੀੜ੍ਹੀ ਨੇ ਫਿਰ ਘੁਲਣਾ ਹੀ ਆ, ਤੇ ਉਹਦੀਆਂ ਪਿਛਲੀਆਂ ਪੀੜ੍ਹੀਆਂ ਵੀ ਘੁਲੀਆਂ ਹੀ ਆ। ਇਸ ਕਰਕੇ ਨਾ ਜਦੋਂ ਵੀ ਕਦੇ ਤੁਹਾਨੂੰ ਨਾ ਜਦੋਂ ਵੀ ਭਲਵਾਨਾਂ ਦੀ ਦੁਨੀਆ ਸਤਿਕਾਰ ਕਾਹਤੋਂ ਕਰਦੀ ਆ, ਕਾਹਤੋਂ ਜਦੋਂ ਕੋਈ ਵੀ ਪਿੰਡ ਦੇ ਵਿੱਚ ਕੋਈ ਬਿਮਾਰੀ ਪੈ ਜੇ ਛਿੰਝ ਕਾਹਤੋਂ ਕਰਾਈ ਜਾਂਦੀ ਹੁੰਦੀ ਸੀ, ਉਹ ਇਸੇ ਕਰਕੇ ਕਰਾਈ ਜਾਂਦੀ ਸੀ ਵੀ ਜਿਹੜਾ ਨਾ ਇਹ ਬਲੱਡ ਆ, ਜਿਹੜੇ ਘੁਲਣ ਵਾਲੇ ਲੋਕ ਆ, ਇਹ ਕਈ ਪੀੜ੍ਹੀਆਂ ਤੋਂ ਤੰਦਰੁਸਤ ਲੋਕ ਆ। ਜਦੋਂ ਇਹ ਕਈ ਪੀੜ੍ਹੀਆਂ ਦੇ ਤੰਦਰੁਸਤ ਲੋਕ ਆਉਣਗੇ ਸਾਡੇ ਅਖਾੜੇ ਦੇ ਵਿੱਚ, ਪੈੜਾਂ ਕਰਨਗੇ ਸਾਡੀ ਧਰਤੀ ਦੇ ਉੱਤੇ, ਤਾਂ ਉਹ ਜਿਹੜਾ ਔਰਾ, ਉਹ ਦਾਇਰਾ, ਉਹ ਪੋਜ਼ੀਟਿਵ ਐਨਰਜੀ ਆ ਜਿਹੜੀ ਉਸ ਇਲਾਕੇ ਦੇ ਵਿੱਚ, ਉਸ ਪਿੰਡ ਦੇ ਵਿੱਚ, ਉਸ ਜਗ੍ਹਾ ਤੇ ਛੱਡ ਕੇ ਜਾਣਗੇ। ਮਤਲਬ ਆਮ ਜਿਹੜੇ ਸਾਡੇ ਪੁਰਾਣੇ ਬਜ਼ੁਰਗ ਹੁੰਦੇ ਸੀ ਨਾ, ਉਹ ਤਾਂ ਐਂ ਵੀ ਕਹਿ ਦਿੰਦੇ ਹੁੰਦੇ ਸੀਗੇ ਵੀ ਜੇ ਕੋਈ ਬੱਚਾ ਢਿੱਲਾ ਮੱਠਾ ਰਹਿੰਦਾ ਨਾ, ਜਿਹਦੀ ਸਿਹਤ ਨਹੀਂ ਬਣਦੀ, ਵੀ ਉਹਨੂੰ ਭਲਵਾਨ ਦੀ ਛਾਵੇਂ ਬਿਠਾ ਦਿਓ। ਵੀ ਭਲਵਾਨ ਖੜਾ ਹੋਵੇ ਤੇ ਉਹਦੀ ਛਾਂ ਪੈਂਦੀ ਹੋਵੇ ਕਿਸੇ ਥਾਂ ਨਾ, ਤੇ ਉਹਦੀ ਛਾਵੇਂ ਹੀ ਬਿਠਾ ਦਿਓ, ਤਾਂ ਉਹ ਬੱਚਾ ਤੰਦਰੁਸਤ ਹੋ ਜਾਂਦਾ। ਮਤਲਬ ਇਹ ਕਿੰਨੀਆਂ ਪੀੜ੍ਹੀਆਂ ਤੋਂ ਰਿਫਾਈਨ ਹੋਇਆ ਵਾ ਬਲੱਡ ਹੁੰਦਾ ਭਲਵਾਨ। ਜਦੋਂ ਵੀ ਕਦੇ ਬਾਜ਼ਾਰ ਦੇ ਵਿੱਚ ਤੁਸੀਂ ਜਾਓ, ਸਮਾਜ ਦੇ ਵਿੱਚ ਜਾਓ, ਵਿਆਹ ਦੇ ਵਿੱਚ ਜਾਓ, ਤਾਂ ਕੋਈ ਟੁੱਟੇ ਕੰਨ ਦਾ ਮਤਲਬ ਕੋਈ ਬੰਦਾ ਤੁਹਾਨੂੰ ਮਿਲੇ ਨਾ, ਤੇ ਤੁਸੀਂ ਉਹਨੂੰ ਦੇਖ ਕੇ, ਮੈਂ ਹਮੇਸ਼ਾ ਐਵੇਂ ਕਰਦਾ ਹੁੰਦਾ, ਮੈਂ ਹਮੇਸ਼ਾ ਆਪਣੇ ਬੱਚਿਆਂ ਨੂੰ, ਸਾਥੀਆਂ ਨੂੰ ਇਹ ਗੱਲ ਦੱਸਦਾ ਹੁੰਦਾ ਤੇ ਮੈਂ ਤੁਹਾਨੂੰ ਵੀ ਦੱਸਦਾ ਵੀ ਉਹਨੂੰ ਸਤਿਕਾਰ ਨਾਲ ਬੁਲਾ ਦਿਆ ਕਰੋ, ਕਿਉਂਕਿ ਜਿਹੜਾ ਉਹ ਟੁੱਟਿਆ ਕੰਨ ਆ ਨਾ, ਉਹ ਉਹਦੀਆਂ ਕਈ ਪੀੜ੍ਹੀਆਂ ਦੀ, ਪਿਛਲੀਆਂ ਦੀ ਤੇ ਕਈ ਆਉਣ ਵਾਲੀਆਂ ਪੀੜ੍ਹੀਆਂ ਦੀ ਜਿਹੜੀ ਹੋਣ ਵਾਲੀ ਮਿਹਨਤ ਤੇ ਕੀਤੀ ਹੋਈ ਮਿਹਨਤ ਦਾ ਪ੍ਰਤੀਕ ਹੁੰਦਾ ਟੁੱਟਿਆ ਵਾ ਕੰਨ। ਇਸੇ ਕਰਕੇ ਮੈਂ ਤੁਹਾਨੂੰ ਮੁੱਢੋਂ ਗੱਲ ਜਿੱਥੋਂ ਸਟਾਰਟ ਕੀਤੀ ਸੀ ਵੀ ਭਲਵਾਨ ਮੱਲ, ਅਖਾੜੇ ਦਾ ਮੱਲ ਆ ਜਿਹੜਾ, ਇਹ ਕਦੇ ਰਿਟਾਇਰ ਨਹੀਂ ਹੁੰਦਾ, ਇਹ ਬਲੱਡ ਸਾਬਕਾ ਹੁੰਦਾ ਹੀ ਨਹੀਂਗਾ। ਜੱਸਾ ਅਖਾੜੇ ਚੋਂ ਕੁਸ਼ਤੀ ਕਰਨ ਨੂੰ ਹਟ ਸਕਦਾ, ਨਾ ਕੁਸ਼ਤੀ ਉਹਦੇ ਚੋਂ ਕਦੇ ਵੀ ਰਿਟਾਇਰ ਹੋਊਗੀ, ਨਾ ਭਲਵਾਨੀ ਉਹਦੇ ਚੋਂ ਕਦੇ ਰਿਟਾਇਰ ਹੋਊਗੀ, ਨਾ ਉਹਦੇ ਚੋਂ ਬਾਹਰ ਨਿਕਲੂਗੀ ਉਹ ਚੀਜ਼, ਉਹ ਸਗੋਂ ਦੀ ਨਿਖਰੂਗੀ ਅਗਲੀਆਂ ਪੀੜ੍ਹੀਆਂ 'ਚ, ਉਹਦੇ ਅਗਲੇ ਚੇਲਿਆਂ 'ਚ ਜਾ ਕੇ। ਭਲਵਾਨੀ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਬੀਜੀ ਜਾਂਦੀ ਆ। ਆਮ ਆਮ ਜਿਹੜੀ ਗੇਮ ਆ ਨਾ ਉਹ ਕੀਤੀ ਜਾਂਦੀ ਆ, ਭਲਵਾਨੀ ਬੀਜੀ ਜਾਂਦੀ ਆ। ਜਿਵੇਂ ਹੁਣ ਮੰਨ ਲਓ ਵੀ ਸਾਡੀਆਂ ਪੀੜ੍ਹੀਆਂ, ਮੇਰੀ ਪੀੜ੍ਹੀ ਆ, ਤਾਂ ਸਾਡੇ ਕੋਈ ਭਲਵਾਨ ਨਹੀਂ ਹੋਇਆ ਪਿੱਛੇ, ਪਿਛਲੀਆਂ 10 ਪੀੜ੍ਹੀਆਂ 'ਚ ਕੋਈ ਭਲਵਾਨ, 20 ਪੀੜ੍ਹੀਆਂ 'ਚ, 10 ਪੀੜ੍ਹੀਆਂ 'ਚ ਮੈਨੂੰ ਨਹੀਂ ਪਤਾ ਵੀ ਕੋਈ ਭਲਵਾਨ ਨਹੀਂ ਹੋਇਆ, ਸਾਨੂੰ ਪਤਾ ਇਸ ਗੱਲ ਦਾ। ਪਰ ਜੇ ਹੁਣ ਮੈਂ ਚਾਹੁੰਦਾ ਕਿ ਸਾਡੇ ਘਰੇ ਭਲਵਾਨੀ ਆਵੇ, ਤਾਂ ਮੈਨੂੰ ਅਗਲੀ ਪੀੜ੍ਹੀ ਦੇ ਵਿੱਚ ਭਲਵਾਨੀ ਬੀਜਣੀ ਪਊਗੀ। ਮੈਨੂੰ ਆਪਣੇ ਬੱਚੇ ਨੂੰ ਲਿਜਾ ਕੇ ਉਹਨੂੰ ਅਖਾੜੇ ਨੂੰ ਦੇਣਾ ਪਊਗਾ। ਉਹ ਅਖਾੜੇ ਦੀਆਂ ਰਹੁ ਰੀਤਾਂ, ਉਹ ਅਖਾੜੇ ਦੇ ਸਮਾਜ ਦੀ ਸਾਰੀ ਚੀਜ਼ ਨੂੰ ਸਿੱਖੂਗਾ, ਘੁਲੂਗਾ, ਕੰਨ ਤੁੜਾਊਗਾ।
ਫਿਰ ਉਹ ਅਖਾੜੇ ਦੇ ਹੀ ਮੁਖੀ ਨੂੰ ਜਿੰਨਾ ਉਹ ਮੈਨੂੰ ਮਾਂ ਪਿਓ ਸਮਝੂਗਾ, ਉਨਾ ਹੀ ਉਹ ਅਖਾੜੇ ਦੇ ਮੁਖੀ ਨੂੰ ਵੀ ਮਾਂ ਪਿਓ ਸਮਝੂਗਾ। ਜਿੰਨਾ ਉਹ ਆਪਣੇ ਭੈਣ ਭਾਈਆਂ ਨੂੰ ਭੈਣ ਭਾਈ ਸਮਝੂਗਾ, ਉਨਾ ਹੀ ਅਖਾੜੇ ਦੇ ਵਿੱਚ ਨਾਲ ਖੇਡੇ ਹੋਏ ਭਲਵਾਨਾਂ ਨੂੰ ਭੈਣ ਭਾਈ ਸਮਝੂਗਾ। ਫਿਰ ਉਸ ਤੋਂ ਬਾਅਦ ਉਹਦੀ ਇੱਕ ਦੁਨੀਆ ਹੀ ਅਲੱਗ ਹੋ ਜੂਗੀ। ਫਿਰ ਉਸ ਤੋਂ ਬਾਅਦ ਉਹ ਉਹ ਚੀਜ਼ਾਂ ਆਪਣੇ ਬੱਚਿਆਂ ਨੂੰ ਦੱਸੂਗਾ। ਫਿਰ ਅੱਗੇ ਬਲੱਡ ਫਿਰ ਸੁਧਰਦਾ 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 ਸਾਡੀ ਚੌਥੀ ਪੀੜ੍ਹੀ 'ਚ ਜਾ ਕੇ ਕਿਤੇ ਜਾ ਕੇ ਵੀ ਮਤਲਬ ਆਪਾਂ ਕਹਿ ਸਕਦੇ ਹਾਂ ਚੌਥੀ ਪੰਜਵੀਂ ਪੀੜ੍ਹੀ 'ਚ ਜਾ ਕੇ ਕੋਈ ਭਲਵਾਨ ਬਣੂਗਾ। ਤੇ ਜੱਸੇ ਪੱਟੀ ਵਰਗਾ ਭਲਵਾਨ ਕਿਸੇ ਪੀੜ੍ਹੀ ਦੇ ਵਿੱਚ ਪੈਦਾ ਹੋ ਜਾਣਾ ਵੀ ਇਹ ਇੱਕ ਬਹੁਤ ਵੱਡੇ ਆਪਾਂ ਕਹਿ ਸਕਦੇ ਹਾਂ ਕਿ ਕਿਸੇ ਵੱਡੀ ਭਗਤੀ ਦਾ, ਬਹੁਤ ਪਤਾ ਨਹੀਂ ਕਿਸੇ ਚੰਗੇ ਥਾਂ ਕੀਤੇ ਦਾਨ ਕੀਤੇ ਪੈਸੇ ਫਲੇ ਆ ਉਹਦੇ ਮਾਂ ਪਿਓ ਨੂੰ, ਕਿ ਉਹਦੇ ਮਾਂ ਪਿਓ ਦੇ ਘਰੇ ਇਹੋ ਜਿਹਾ ਜੱਸੇ ਪੱਟੀ ਵਰਗਾ ਮੱਲ ਪੁੱਤ ਪੈਦਾ ਹੋਇਆ। ਇਹ ਕਈ ਪੀੜ੍ਹੀਆਂ ਦੀ ਮਿਹਨਤ ਆ। ਹੁਣ ਵੀ ਜਿਹੜੇ ਭਲਵਾਨ ਅੱਜ ਭਲਵਾਨੀ ਕਰਦੇ ਹੋਣਗੇ ਨਾ, ਉਹ ਜੱਸੇ ਪੱਟੀ ਵਰਗਾ ਬਣਨ ਜਾਂ ਨਾ ਬਣਨ, ਪਰ ਜੱਸੇ ਪੱਟੀ ਵਰਗਾ ਕਿਸੇ ਨਾ ਕਿਸੇ ਦਿਨ ਉਹ ਭਲਵਾਨਾਂ ਚੋਂ ਕੋਈ ਗਾਂਹ ਦੀ ਪੀੜ੍ਹੀ ਚੋਂ ਪੈਦਾ ਜ਼ਰੂਰ ਕਰਕੇ ਜਾਣਗੇ। ਇਹ ਮਤਲਬ ਭਲਵਾਨੀ ਬਲੱਡ ਤੇ ਭਲਵਾਨੀ ਸਮਾਜ ਇੱਕ ਇਹੋ ਜਿਹੀ ਚੀਜ਼ ਹੁੰਦਾ। ਮੈਂ ਤੁਹਾਨੂੰ ਇੱਕ ਹੋਰ ਗੱਲ ਬਹੁਤ ਕਮਾਲ ਦੀ ਦੱਸਦਾ ਭਲਵਾਨਾਂ ਬਾਰੇ। ਜਿਹੜੇ ਮੱਲ ਹੁੰਦੇ ਆ ਨਾ, ਇਹਨਾਂ ਦੀ ਦੁਨੀਆ ਅਲੱਗ ਹੁੰਦੀ ਆ। ਇਹਨਾਂ ਦੇ ਅਸੂਲ ਕਾਨੂੰਨ ਸਾਡੇ ਆਮ ਦੁਨੀਆ ਨਾਲੋਂ ਵੀ ਬਹੁਤ ਅਲੱਗ ਤੇ ਬੜੇ ਪਿਆਰੇ ਹੁੰਦੇ ਆ। ਇਹ ਕਦੇ ਅੱਡ ਨਹੀਂ ਹੁੰਦੇ। ਇਹਨਾਂ ਦੀ ਭਲਵਾਨੀ ਇੱਕ ਇਹੋ ਜਿਹੀ ਚੀਜ਼ ਆ। ਮੈਂ ਨਾ ਪਿੱਛੇ ਜੇ ਆਪਣੇ ਉਹ ਮੈਂ ਮੁੰਡੇ ਦਾ ਨਾਂ ਭੁੱਲ ਰਿਹਾ ਜਿਹਦੇ ਪ੍ਰੀਤ, ਉਹਨੇ ਉਹਦੇ ਨਾਲ ਅਨਮੋਲ ਕਵਾਤਰਾ ਨਾਲ ਵੀ ਪੋਡਕਾਸਟ ਕੀਤਾ ਸੀ, ਮੁੰਡਾ ਐਨਕਾਂ ਜਿਹੀਆਂ ਲਾਉਂਦਾ ਭਲਵਾਨ, ਜੱਸੇ ਪੱਟੀ ਨਾਲ ਵੀ ਘੁਲਿਆ ਹੋਇਆ। ਮੈਨੂੰ ਹੁਣ ਨਾਂ ਨਹੀਂ ਚੇਤੇ ਆ ਰਿਹਾ। ਉਹਦੀ ਨਾ ਇੱਕ ਵੀਡੀਓ ਆਈ, ਉਹ ਕੀ ਕਰ ਰਿਹਾ, ਮਾਲਕ ਦੀ ਕਿਰਪਾ ਉਹਦੇ ਤੇ, ਬਹੁਤ ਚੰਗਾ ਭਲਵਾਨ ਵੀ ਆ, ਵਾਹਿਗੁਰੂ ਨੇ ਉਹਨੂੰ ਬਹੁਤ ਕੁਝ ਦਿੱਤਾ ਹੋਇਆ, ਪਰ ਨਾ ਅਖਾੜੇ ਚੋਂ ਜਿਹੜੇ ਬਾਹਰਲੇ ਪਾਸਿਓਂ ਲੋਕ ਨਾ ਪੈਸੇ ਦੇ ਰਹੇ ਆ, 10 10 20 20 100 100 50 50 ਰੁਪਏ ਦੇ ਰਹੇ ਆ, ਉਹ ਫੜ ਰਿਹਾ ਤੇ ਮੱਥੇ ਨੂੰ ਲਾ ਰਿਹਾ, ਪੈਰੀਂ ਹੱਥ ਲਾ ਰਿਹਾ ਦੇਣ ਵਾਲਿਆਂ ਦੇ। ਮਤਲਬ ਭਲਵਾਨੀ ਆਹ ਸਿਖਾਉਂਦੀ ਆ। ਭਲਵਾਨੀ ਤੁਹਾਡੇ ਚੋਂ ਤੁਹਾਡੇ ਪੈਸੇ ਦਾ ਹੰਕਾਰ ਤੋੜਦੀ ਆ। ਕੋਈ ਬਹੁਤ ਗਰੀਬ ਬੰਦਾ ਤੁਹਾਡੇ ਭਲਵਾਨੀ ਤੋਂ ਖੁਸ਼ ਹੋ ਕੇ 5 ਰੁਪਈਏ ਤੁਹਾਨੂੰ ਦੇ ਰਿਹਾ ਨਾ, ਤੇ ਤੁਹਾਨੂੰ ਉਹ ਨੀਵੇਂ ਹੋ ਕੇ ਆਪਣੇ ਘਰੇ ਪਏ ਪੈਸੇ, ਕਮਾਏ ਪੈਸੇ ਦਾ ਹੰਕਾਰ ਸਾਰਾ ਛੱਡ ਕੇ ਉਹ 5 ਰੁਪਈਆਂ ਨੂੰ ਵੱਡਾ ਮੰਨ ਕੇ ਤੇ 5 ਰੁਪਈਏ ਦੇਣ ਵਾਲੇ ਨੂੰ ਵੱਡਾ ਮੰਨ ਕੇ ਹੀ ਫੜਨੇ ਪੈਣੇ ਆ। ਮਤਲਬ ਆਪਾਂ ਕਹਿ ਸਕਦੇ ਵੀ ਭਲਵਾਨੀ ਦਾ ਇਹ ਇੱਕ ਆਪਾਂ ਇਹ ਇੱਕ ਅਸੂਲ ਮੰਨਦੇ ਆ ਵੀ ਭਲਵਾਨੀ ਬੰਦੇ ਨੂੰ ਇੰਨਾ ਨੀਵਾਂ ਮਨੋਂ ਇੰਨਾ ਨੀਵਾਂ ਕਰ ਦਿੰਦੇ ਆ। ਪ੍ਰਿਤਪਾਲ ਫਗਵਾੜਾ।
ਪ੍ਰਿਤਪਾਲ ਫਗਵਾੜਾ, ਹਾਂ ਪ੍ਰੀਤ, ਤੇ ਉਹ ਵੀ ਬਹੁਤ ਵੱਡਾ ਮੱਲ ਆ, ਪ੍ਰਿਤਪਾਲ ਫਗਵਾੜਾ, ਉਹ ਵੀ ਬਹੁਤ ਵੱਡਾ ਮੱਲ ਆ। ਮਤਲਬ ਮੇਰਾ ਨਾ ਮਸਲਾ ਕਹਿਣ ਦਾ ਭਾਵ ਇਹ ਸੀਗਾ ਵੀ ਜਦੋਂ ਨਾ ਜੱਸੇ ਪੱਟੀ ਤੋਂ ਗੱਲ ਸ਼ੁਰੂ ਹੋਈ ਆ ਤੇ ਜੱਸੇ ਪੱਟੀ ਦੀ ਰਿਟਾਇਰਮੈਂਟ ਤੇ ਆ ਕੇ ਗੱਲ ਮੁੱਕਣੀ ਆ। ਮੈਂ ਹੁਣ ਵੀ ਉਸੇ ਗੱਲ ਤੇ ਗੱਲ ਮੁਕਾਉਣਾ ਕਿ ਬਹੁਤ ਸਾਰੇ ਲੋਕ ਇਸ ਗੱਲ ਲਈ ਦੁਖੀ ਹੋਣਗੇ ਮੇਰੇ ਸਮੇਤ ਕਿ ਜੱਸਾ ਪੱਟੀ ਰਿਟਾਇਰ ਹੋ ਗਿਆ। ਠੀਕ ਆ, ਸਾਨੂੰ ਕੁਸ਼ਤੀਆਂ ਲੜਦਾ ਨਹੀਂ ਦਿਸੂਗਾ, ਪਰ ਉਹਦਾ ਖੂਨ, ਗਰੰਟੀ ਨਾਲ ਇਹ ਗੱਲ ਕਹਿ ਦਿੰਦਾ ਕਿ ਉਹਦਾ ਬਲੱਡ ਸਾਡੀਆਂ ਅਗਲੀਆਂ ਪੀੜ੍ਹੀਆਂ ਨੂੰ ਕੁਸ਼ਤੀਆਂ ਲੜਦਾ ਦਿਸੂਗਾ ਹੀ ਦਿਸੂਗਾ, ਕਿਉਂਕਿ ਭਲਵਾਨ ਖਾੜੇ 'ਚ ਕੁਸ਼ਤੀ ਲੜਨ ਨੂੰ ਹਟ ਸਕਦਾ, ਪਰ ਉਹਦਾ ਖੂਨ ਕਦੇ ਕੁਸ਼ਤੀ ਲੜਨ ਨੂੰ ਨਹੀਂ ਹਟ ਸਕਦਾ। ਇਸ ਕਰਕੇ ਭਲਵਾਨ ਕਦੇ ਸਾਬਕਾ ਨਹੀਂ ਹੁੰਦੇ।